ਬੀਤੇ ਦਿਨੀ ਜਿੱਥੇ ਮੀਂਹ ਪੈਣ ਦੇ ਕਾਰਨ ਆਮ ਜਨਜੀਵਨ ਪ੍ਰਭਾਵਿਤ ਹੋਇਆ ਸੀ, ਤਾਂ ਉੱਥੇ ਹੀ ਲੋਕ ਆਪਣੇ ਕੰਮਾਂ ਕਾਰਾਂ ਤੇ ਜਾਣ ਦੇ ਲਈ ਵੀ ਥੋੜੀ ਮੁਸ਼ਕਿਲ ਪੈਦਾ ਹੋਈ ਸੀ। ਤਾਂ ਇੱਕ ਵੀਡੀਓ ਜਿਹੜੀ ਹੈ ਉਹ ਨਿਕਲ ਕੇ ਸਾਹਮਣੇ ਆਉਂਦੀ ਹੈ। ਇਹ ਵੀਡੀਓ ਅ, ਤੁਸੀਂ ਦੇਖ ਸਕਦੇ ਹੋ ਕਿ ਇੱਕ ਰਜਵਾਹੇ ਦੇ ਟੁੱਟਣ ਦੇ ਨਾਲ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ। ਤੁਹਾਨੂੰ ਸਾਰੀ ਖਬਰ ਦੱਸਦੇ ਹਾਂ। ਇਹ ਸਾਰੀ ਖਬਰ ਜ਼ਿਲ੍ਹਾ fatehgarhsahib ਦੇ ਨਾਲ ਜੁੜੀ ਹੋਈ ਹੈ। ਜ਼ਿਲ੍ਹਾ fatehgarhsahib ਦੇ ਪਿੰਡ ਅਜਨੇਰ ਦੀ ਹੈ, ਜਿੱਥੇ ਇੱਕ ਰਜਵਾਹਾ ਟੁੱਟ ਜਾਂਦਾ ਹੈ ਤੇ ਜਿਸ ਦਾ ਪਾਣੀ ਕਈ ਖੇਤਾਂ ਤੇ ਘਰਾਂ ਦੇ ਵਿੱਚ ਜਾ ਵੜਦਾ ਹੈ। ਤਾਂ ਜਦੋਂ ਇਹ ਪਾਣੀ ਲਗਾਤਾਰ ਵਗਦਾ ਰਹਿੰਦਾ, ਲੋਕਾਂ ਦੇ ਘਰਾਂ ਤੇ ਖੇਤਾਂ ਵਿੱਚ ਜਾਂਦਾ, ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ। ਤਾਂ ਬੀਤੇ ਦਿਨੀ ਭਾਰੀ ਮੀਂਹ ਪੈਣ ਕਾਰਨ ਅਜਨੇਰ ਪਿੰਡ ਦੇ ਵਿੱਚੋਂ ਗੁਜ਼ਰ ਰਹੇ ਰਜਵਾਹੇ ਦੇ ਓਵਰਫਲੋ ਹੋ ਜਾਣ ਦੇ ਕਰਕੇ ਰਜਵਾਹਾ ਟੁੱਟ ਜਾਂਦਾ ਹੈ, ਜਿਸ ਦੇ ਕਾਰਨ ਪਿੰਡ ਅਜਨੇਰ ਦੇ ਛੇ ਤੇ ਸੱਤ ਖੇਤਾਂ ਵਿੱਚ ਪਾਣੀ ਭਰ ਜਾਂਦਾ ਹੈ। ਤਾਂ ਗੱਲਬਾਤ ਕਰਦੇ ਆ, ਉੱਥੇ ਪਿੰਡ ਵਾਸੀਆਂ ਵੱਲੋਂ ਦੱਸਿਆ ਗਿਆ ਹੈ, ਪਿੰਡ ਦੇ ਸਰਪੰਚ ਵੱਲੋਂ ਦੱਸਿਆ ਗਿਆ ਤੇ ਕਿਹਾ ਗਿਆ ਕਿ ਅਸੀਂ ਇਸ ਸੰਬੰਧੀ ਨਹਿਰੀ ਵਿਭਾਗ ਨੂੰ ਵੀ ਸੂਚਿਤ ਕੀਤਾ ਸੀ। ਤਾਂ ਮੌਕੇ ਤੇ ਨਹਿਰੀ ਵਿਭਾਗ ਦੇ ਕਰਮਚਾਰੀਆਂ ਨੇ ਜੇਸੀਬੀ ਮਸ਼ੀਨ ਲਿਆਂਦੀ ਸੀ ਅਤੇ ਮੌਕੇ ਤੇ ਮਿੱਟੀ ਦੇ ਥੈਲੇ ਭਰ ਕੇ ਇਸ ਰਜਵਾਹੇ ਦੇ ਕਿਨਾਰਿਆਂ ਤੇ ਲਗਾਇਆ, ਤਾਂ ਤਾਂ ਕਰਕੇ ਇਸ ਦਾ ਪਾਣੀ ਜਿਹੜਾ ਕਿ ਉਹ ਬੰਦ ਹੋਇਆ। ਤਾਂ ਉਹਨਾਂ ਨੇ ਇਹ ਖਦਸ਼ਾ ਜਤਾਇਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਲਗਾਤਾਰ ਮੀਂਹ ਪੈਂਦਾ ਤਾਂ ਇਸ ਰਜਵਾਹੇ ਦਾ ਪਾਣੀ ਹੋਰ ਵੱਧ ਜਾਏਗਾ ਤੇ ਲੋਕਾਂ ਦੇ ਘਰੇ ਅ, ਜਿਹੜਾ ਕਿ ਉਹ ਪਹੁੰਚ ਜਾਏਗਾ। ਤਾਂ ਇਸ ਨੂੰ ਇਸ ਦਾ ਪੱਕਾ ਹੱਲ ਕੀਤਾ ਜਾਵੇ ਅਤੇ ਸਾਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ ਕਿ ਕਿਹੜੇ ਵੇਲੇ ਇਹ ਰਜਵਾਹਾ ਜੇਕਰ ਫੇਰ ਟੁੱਟ ਗਿਆ ਤਾਂ ਇਹਦਾ ਸਾਰਾ ਪਾਣੀ ਸਾਡੇ ਖੇਤਾਂ ਨੂੰ, ਸਾਡੇ ਫਸਲਾਂ ਨੂੰ ਤੇ ਸਾਡੇ ਘਰਾਂ ਦੇ ਵਿੱਚ ਵੜ ਕੇ ਨੁਕਸਾਨ ਜਿਹੜਾ ਹੋ ਜਾਏਗਾ। ਤਾਂ ਉਹਨਾਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਇਸ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਤਾਂ ਜੋ ਨੇੜਲੇ ਕਿਸਾਨਾਂ ਦਾ ਵੀ ਕੋਈ ਨੁਕਸਾਨ ਨਾ ਹੋਵੇ, ਕਿਉਂਕਿ ਜਦੋਂ ਇਹ ਰਜਵਾਹਾ ਟੁੱਟਿਆ ਸੀ ਤਾਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਵੀ ਪਾਣੀ ਜਾ ਵੜਿਆ ਸੀ, ਤਾਂ ਅਗਾਂਹ ਤੋਂ ਕੋਈ ਵੱਡਾ ਹਾਦਸਾ ਵੀ ਇਸ ਦੇ ਨਾਲ ਨਾ ਵਾਪਰੇ। ਤਾਂ ਉਹਨਾਂ ਨੇ ਸਰਕਾਰ ਤੇ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਇਸ ਰਜਵਾਹੇ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਤਾਂ ਜੋ ਅਗਾਂਹ ਤੋਂ ਕਿਸੇ ਵੀ ਅਣਸੁਖਾਵੀ ਘਟਨਾ ਤੋਂ ਬਚਿਆ ਜਾ ਸਕੇ। ਤਾਂ ਇਸ ਮੌਕੇ ਤੇ ਪਿੰਡ ਵਾਸੀਆਂ ਵੱਲੋਂ ਕੀ ਕੁਝ ਕਿਹਾ ਗਿਆ?
ਜਿਹੜਾ ਆਪਣੇ ਪਿੰਡ ਦੇ ਉੱਪ- ਉੱਪਰ ਮੇਨ ਰੋਡ ਦੇ ਉੱਪਰ ਆਪਣੇ ਕਹਿੰਦਾ ਸੂਆ ਲੰਘ ਰਿਹਾ ਜੀ। ਸੂਏ ਦੇ ਉੱਪਰ ਮੀਂਹ ਦੇ ਜ਼ਿਆਦਾ ਪੈਣ ਕਰਕੇ ਸੂਆ ਭਰ ਗਿਆ। ਸੂਏ ਦੇ ਆਲੇ ਦੁਆਲੇ ਮੀਂਹ ਤੋਂ ਉੱਪਰ ਨੂੰ ਪਾਣੀ ਮਤਲਬ ਆਲੇ ਦੁਆਲੇ ਓਵਰਫਲੋ ਹੋ ਕੇ, ਠੀਕ ਹੈ, ਜਿਹੜੀ ਆਲੇ ਦੁਆਲੇ ਮਿੱਟੀ ਸੀਗੀ ਉਹ ਗਈ ਹੜ੍ਹ।
ਓਵਰਫਲੋ ਹੋ ਗਿਆ।
ਮਿੱਟੀ ਹੜ੍ਹ ਕੇ ਅਤੇ ਜਿਹੜਾ ਸੂਏ ਦਾ ਬੰਨ੍ਹ ਸੀਗਾ, ਜਿਹੜਾ ਆਰ ਸੀ ਸੀ ਪਾਇਆ ਹੋਇਆ ਸੀ, ਉਹ ਗਿਆ ਟੁੱਟ। ਪਿੰਡ ਦੇ ਵਿੱਚ ਨੂੰ ਲਗਭਗ ਪੰਜ ਸੱਤ ਖੇਤਾਂ ਵਿੱਚ ਪਾਣੀ ਵੜ ਗਿਆ। ਉਸ ਤੋਂ ਬਾਅਦ ਨਹਿਰੀ ਵਿਭਾਗ ਵਾਲੇ ਮੌਕੇ 'ਤੇ ਪਹੁੰਚ ਕੇ ਉੱਥੇ ਮਿੱਟੀ ਦਾ ਪ੍ਰਬੰਧ ਕਰਕੇ ਜੇ ਸੀ ਬੀ ਨਾਲ ਮਿੱਟੀ ਲਗਾਈ ਗਈ। ਉਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਦਾ ਸਾਡਾ ਮਸਲਾ ਛੇਤੀ ਤੋਂ ਛੇਤੀ ਹੱਲ ਕੀਤਾ ਜਾਵੇ। ਬਹੁਤ ਬਹੁਤ ਧੰਨਵਾਦ ਜੀ।
ਹਾਂਜੀ, ਜੋ ਸਾਡੇ ਅੱਜ ਪਿੰਡ ਕੋਟਲਾ ਜਨੇਰ ਵਿੱਚ ਜੋ ਸੂਆ ਇੱਕ ਲੰਘ ਰਿਹਾ ਹੈ ਅਤੇ ਇਸ ਦੇ ਵਿੱਚ ਮੌਸਮ ਦੇ ਖਰਾਬੀ ਪਿੱਛੋਂ ਮੀਂਹ ਜ਼ਿਆਦਾ ਹੋਣ ਕਾਰਨ ਪਾਣੀ ਦਾ ਓਵਰਫਲੋ ਵੱਧ ਗਿਆ ਸੀ ਅਤੇ ਜਿਸ ਕਾਰਨ ਇਹ ਸੂਆ ਟੁੱਟ ਗਿਆ ਸੀਗਾ, ਜੋ ਆਰ ਸੀ ਸੀ ਦਾ ਬਣਿਆ ਹੋਇਆ ਸੀਗਾ। ਅਤੇ ਮੌਕੇ 'ਤੇ ਅਸੀਂ ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਅਤੇ ਪ੍ਰਸ਼ਾਸਨ ਸਾਡੇ ਕੋਲ ਪਹੁੰਚਿਆ ਅਤੇ ਪ੍ਰਸ਼ਾਸਨ ਦੇ ਸਾਡੇ ਕੋਲ ਅਧਿਕਾਰੀਆਂ ਨੇ ਆ ਕੇ ਜੋ ਸੂਏ ਦੀ ਖਾਰ ਪਈ ਹੋਈ ਸੀ, ਜੇ ਸੀ ਬੀ ਆਈ ਅਤੇ ਮਿੱਟੀ ਆਈ ਅਤੇ ਉਸ ਨੂੰ ਬੰਦ ਕੀਤਾ। ਅਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਕਹਿੰਦੇ ਹਾਂ ਵੀ ਜਲਦ ਤੋਂ ਜਲਦ ਇਸ ਜੋ ਟੁੱਟੇ ਹੋਏ ਸੂਏ ਨੂੰ ਠੀਕ ਠੀਕ ਕਰਨ ਦਾ
ਸੀਮਿੰਟ ਬਜਰੀ ਪਾ ਕੇ ਪੱਕਾ ਕੀਤਾ ਜਾਵੇ।
ਪੱਕਾ ਕੀਤਾ ਜਾਵੇ।